ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਇਲਾਕੇ ਦੇ ਲੋਕਾਂ ਨੇ ਪਿੰਡ ਕੰਜੋਲੀ ਵਿਖੇ SYL ਨਹਿਰ ਰਾਹੀਂ ਖਰੜ ਦੀ ਤਰਫੋਂ ਆ ਰਿਹਾ ਸੀਵਰੇਜ ਦਾ ਗੰਦਾ ਪਾਣੀ ਅੱਗੇ ਭੇਜਣ ਦੀ ਵਿਛਾਈ ਜਾ ਰਹੀ ਪਾਈਪਲਾਈਨ ਦਾ ਜ਼ੋਰਦਾਰ ਵਿਰੋਧ ਕੀਤਾ ਹੈ ਅਤੇ ਵਿਛਾਈ ਗਈ ਪਾਈਪਲਾਈਨ ਫਿਰ ਤੋਂ ਪੁਟਵਾ ਦਿੱਤੀ ਹੈ, ਜਦਕਿ ਮੌਕੇ ਤੇ ਮੌਜੂਦ ਨਹਿਰੀ ਵਿਭਾਗ ਦੇ ਅਧਿਕਾਰੀ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਚੁੱਪ ਚਪੀਤੇ ਦੇਖਦੇ ਹੀ ਰਹਿ ਗਏ। ਦੱਸਣਯੋਗ ਹੈ ਕਿ ਪਹਿਲਾਂ ਤੋਂ ਹੀ ਵਿਵਾਦਾਂ ਦਾ ਕਾਰਨ ਰਹੀ SYL ਨਹਿਰ ਰਾਹੀਂ ਪਿਛਲੇ ਕਈ ਸਾਲਾਂ ਤੋਂ ਖਰੜ ਦੀ ਤਰਫੋਂ ਸੀਵਰੇਜ ਦਾ ਗੰਦਾ ਪਾਣੀ ਇਲਾਕੇ ਦੇ ਪਿੰਡ ਚਲਾਕੀ, ਤਾਜਪੁਰਾ ਤੇ ਡੂਮਛੇੜੀ ਤੇ ਰਾਮਪੁਰਾ ਕਲੇਰਾ ਤੇ ਅਲਮਪੁਰ ਨੌਗਾਵਾਂ ਆਦਿ ਅਨੇਕਾਂ ਪਿੰਡਾਂ ਦੀ ਜ਼ਮੀਨ ਤੇ ਮਾਰੂ ਅਸਰ ਪਾ ਰਿਹਾ ਹੈ ਅਤੇ ਖੇਤਾਂ ਦੇ ਵਿੱਚ ਦਾਖਲ ਹੋ ਕੇ ਹਰ ਸਾਲ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਖਰਾਬ ਕਰ ਦਿੰਦਾ ਹੈ, ਜਿਸ ਦੇ ਚਲਦਿਆਂ ਪਿਛਲੇ ਕਈ ਸਾਲਾਂ ਤੋਂ ਲੋਕ ਪਾਣੀ ਦੀ ਇਸ ਸਮੱਸਿਆ ਨੂੰ ਲੈ ਕੇ ਸੰਘਰਸ਼ ਕਰਦੇ ਆ ਰਹੇ ਨੇ, ਪਰ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਵੱਲੋਂ ਇਸ ਦਾ ਕੋਈ ਸਥਾਈ ਹੱਲ ਨਹੀਂ ਕੀਤਾ ਗਿਆ। ਤੇ ਹੁਣ ਨਵੀਂ ਘਟਨਾ ਦੇ ਅਨੁਸਾਰ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ SYL ਨਹਿਰ ਰਾਹੀਂ ਆਉਂਦਾ ਸੀਵਰੇਜ ਦਾ ਗੰਦਾ ਪਾਣੀ ਅੱਗੇ ਦੂਸਰੇ ਪਿੰਡਾਂ ਵਿੱਚ ਭੇਜਣ ਦੇ ਲਈ ਪਿੰਡ ਕੰਜੋਲੀ ਵਿਖੇ ਪਾਈਪਲਾਈਨ ਵਿਛਾਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਦਾ ਇਲਾਕਾ ਵਾਸੀਆਂ ਨੂੰ ਪਤਾ ਲੱਗਣ ਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਕੰਜੋਲੀ, ਬੱਲਾ, ਰੌਣੀ ਆਦਿ ਪਿੰਡਾਂ ਦੇ ਲੋਕ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਪਿੰਡ ਕੰਜੋਲੀ ਵਿਖੇ ਇਕੱਠੇ ਹੋ ਕੇ ਜ਼ੋਰਦਾਰ ਵਿਰੋਧ ਕੀਤਾ ਹੈ। ਇਸ ਮੌਕੇ ਤੇ ਇਲਾਕਾ ਦੇ ਇਕੱਠੇ ਹੋਏ ਲੋਕਾਂ ਨੇ ਵਿਛਾਈ ਗਈ ਪਾਈਪਲਾਈਨ ਮੁੜ ਤੋਂ ਪੁਟਵਾ ਦਿੱਤੀ ਹੈ।
ਮਨਦੀਪ ਸਿੰਘ ਰੌਣੀ, ਸਾਡਾ ਰੌਣੀ ਪਿੰਡ ਨਗਰ। ਸਾਡੇ ਜੀ ਨੇੜੇ SYL ਨਹਿਰ ਹੈ। ਇਹਦੇ ਵਿੱਚ ਸਾਡੇ ਅਗਲੇ ਪਿੰਡ ਡੂਮਛੇੜੀ, ਕਲੇਰਾ, ਆਦਮਪੁਰ ਵਗੈਰਾ, ਇਹਨਾਂ ਦੇ ਵਿੱਚ ਪਾਣੀ ਜਿਹੜਾ SYL ਨਹਿਰ ਦੇ ਵਿੱਚ ਖਰੜ ਸ਼ਹਿਰ ਤੋਂ ਆ ਰਿਹਾ ਹੈ ਤੇ ਉਹਨਾਂ ਪਿੰਡਾਂ ਦੇ ਵਿੱਚ ਬੜੀ ਪ੍ਰੋਬਲਮ ਆਈ ਹੋਈ ਹੈ ਪਾਣੀ ਦੇ ਨਾਲ। ਜਦੋਂ ਬੋਰ ਚੱਲਦਾ, ਪਾਣੀ ਨਿਕਲਦਾ ਹੈ, ਪਿੰਡਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਤੇ ਖੇਤਾਂ ਦੇ ਵਿੱਚ ਵੀ ਮੋਟਰਾਂ ਚੱਲਦੀਆਂ, ਉੱਥੇ ਵੀ ਪਾਣੀ ਜਿਹੜਾ ਖਰਾਬ ਆ ਰਿਹਾ, ਉਹ ਕੈਂਸਰ ਵਰਗੀਆਂ ਬਿਮਾਰੀਆਂ ਉੱਥੇ ਪਿੰਡ ਦੇ ਵਿੱਚ ਫੈਲ ਚੁੱਕੀਆਂ। ਪਰ ਅੱਜ ਪ੍ਰਸ਼ਾਸਨ ਨੇ ਉਹਨਾਂ ਦਾ ਹੱਲ ਕਰਨ ਦੀ ਬਜਾਏ ਸਾਡੇ ਕਜੌਲੀ ਆ ਕੇ ਰੋਡ ਪੱਟ ਕੇ ਰੌਣੀ ਵਾਲੀ ਸਾਈਡ ਨੂੰ ਅੱਗੇ ਨਹਿਰ ਦੇ ਵਿੱਚ ਪਾਣੀ ਜਿਹੜਾ ਉਹ ਛੱਡਤਾ। ਉਸ ਦੇ ਨਾਲ ਸਾਡਾ ਕਜੌਲੀ ਪਿੰਡ, ਬੱਲਾ ਪਿੰਡ, ਨਲਾ ਪਿੰਡ, ਦੋਏ ਰੌਣੀਆਂ ਤੇ ਅੱਗੇ ਵੀ ਚੱਕਲਾਂ ਤੱਕ ਪਾਣੀ ਜਾ ਰਿਹਾ ਏ। ਇਹ ਪਿੱਛੇ ਹੱਲ ਕਰਨ ਦੀ ਬਜਾਏ ਸਾਡੇ ਕਿ ਨਹੀਂ ਪਿੱਛੇ ਪੁੱਠੇ ਪਾਸੇ ਨੂੰ ਪਾਣੀ ਮੋੜਤਾ SYL ਨਹਿਰ ਦੇ ਵਿੱਚ। ਤੇ ਉਹ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਦੋਂ ਪਤਾ ਲੱਗਿਆ, ਸਾਰਾ ਤੁਸੀਂ ਦੇਖ ਰਹੇ ਆ ਵੀ ਪੰਜ ਛੇ ਪਿੰਡਾਂ ਦਾ ਕੋਈ 200 ਬੰਦਾ ਇਕੱਠਾ ਹੋਇਆ ਜ਼ਿਮੀਂਦਾਰ ਭਰਾ ਇੱਥੇ। ਇਕੱਲਾ ਇਹ ਮਸਲਾ ਜ਼ਿਮੀਂਦਾਰਾਂ ਦਾ ਨਹੀਂ, ਪਾਣੀ ਆਪਾਂ ਸਾਰੇ ਪੀਂਦੇ ਹਾਂ, ਸਭ ਦਾ ਮਸਲਾ ਹੈ ਪਾਣੀ ਦਾ। ਸੋ ਅਸੀਂ ਇਹਦਾ ਵਿਰੋਧ ਤਾਂ ਕਰਦੇ ਹਾਂ ਜੀ ਵੀ ਇਹ ਅਸੀਂ ਪਾਣੀ ਆਪਣੇ ਪਿੰਡਾਂ 'ਚ ਨਹੀਂ ਜਾਣ ਦੇਣਾ, ਕਿਉਂਕਿ ਜੇ ਅੱਜ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਤਾਂ ਉਹ ਸਾਡੀਆਂ ਵੀ ਕੱਲ੍ਹ ਨੂੰ ਹੋਣਗੀਆਂ ਇਸੇ ਪਾਣੀ ਦੇ ਨਾਲ। ਕੋਈ ਸਾਡਾ ਵੈਰ ਵਿਰੋਧ ਤਾਂ ਕਿਸੇ ਨਾਲ ਨਹੀਂ ਹੈਗੀ। ਅਸੀਂ ਡੂਮਸ਼ੇਰੀ ਵਾਲੇ ਸਾਡੇ ਭਰਾ ਹੈ, ਕਲੇਰਾਂ ਵਾਲੇ ਵੀ ਜ਼ਿਮੀਂਦਾਰ ਭਰਾ ਸਾਡੇ ਭਰਾ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਇਹ ਪਾਣੀ ਦੇ ਨਾਲ, ਉਹ ਕੱਲ੍ਹ ਨੂੰ ਸਾਡਾ ਨਾ ਹੋਵੇ, ਉਹ ਬਿਮਾਰੀਆਂ ਸਾਡੇ ਪਿੰਡਾਂ ਦੇ ਵਿੱਚ ਨਾ ਆਉਣ। ਸਾਡੇ ਤਾਂ ਪਹਿਲੇ ਹੀ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਵੀ ਕੈਂਸਰ ਦੀ ਬਿਮਾਰੀ ਜਿਹੜੀ ਬਹੁਤ ਲਪੇਟ 'ਚ ਲਏ ਹੋਏ ਨਗਰ ਨਿਵਾਸੀ। ਸੋ ਅਸੀਂ ਚਾਹੁੰਦੇ ਅੱਗੇ ਬਿਮਾਰੀ ਕੋਈ ਇਹੋ ਜਿਹੀ ਨਾ ਆਵੇ ਗੰਦੇ ਪਾਣੀ ਦੇ ਨਾਲ, ਵੀ ਇਹ ਪਾਣੀ ਦਾ ਹੱਲ ਸਰਕਾਰ ਜਿੱਥੋਂ ਇਸ ਨਹਿਰ 'ਚ ਪੈ ਰਿਹਾ ਉੱਥੋਂ ਤੇ ਕਰੇ, ਨਾ ਕਿ ਸਾਨੂੰ ਆਪਸ ਜ਼ਿਮੀਂਦਾਰਾਂ ਨੂੰ ਲੜਾਵੇ। ਸਾਨੂੰ ਆਪਸ 'ਚ ਲੜਾਉਣ ਦੀ ਬਜਾਏ ਉੱਥੇ ਹੱਲ ਹੋਵੇ ਇਹਦਾ ਪਾਣੀ ਦਾ, ਜਿੱਥੇ SYL 'ਚ ਪੈ ਰਿਹਾ ਹੈ। ਸੋ ਅਸੀਂ ਇਹੀ ਪ੍ਰਸ਼ਾਸਨ ਦੇ ਮੰਗ ਕਰਦੇ ਹਾਂ, ਸਾਰੇ ਜ਼ਿਮੀਂਦਾਰ ਭਰਾ ਪਿੰਡਾਂ ਦੇ ਖੜ੍ਹੇ ਇਕੱਠੇ ਹੋ ਕੇ, ਵੀ ਇਹਦਾ ਹੱਲ ਇਕੱਠੇ ਹੋ ਕੇ ਉਸੇ ਜਿੱਥੇ ਤੇ ਵੀ ਇਸ ਨਹਿਰ ਦੇ ਵਿੱਚ ਪੈ ਰਿਹਾ SYL ਦੇ ਵਿੱਚ, ਉਹਨੂੰ ਉੱਥੇ ਰੋਕਿਆ ਜਾਵੇ ਪਾਣੀ ਨੂੰ, ਤਾਂ ਜੋ ਇਹ ਗੰਦਾ ਪਾਣੀ ਕਿਸੇ ਦੀਆਂ ਫਸਲਾਂ, ਕਿਸੇ ਦੇ ਕੋਈ ਗੰਦੀ ਬਿਮਾਰੀ ਨਾ ਫੈਲੇ। ਸੋ ਅਸੀਂ ਸਾਰੀ ਇਹ ਪੁਰਜ਼ੋਰ ਮੰਗ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ, ਜ਼ਿਲ੍ਹਾ ਰੋਪੜ, ਪ੍ਰਧਾਨ ਕੁਲਵਿੰਦਰ ਸਿੰਘ ਊਧਮਪੁਰ। ਸਮੱਸਿਆ ਤਾਂ ਜੀ ਇੱਥੇ ਬਹੁਤ ਪੁਰਾਣੀ ਆ। ਇਹ ਨਾ ਖਰੜ ਸੀਵਰੇਜ ਦਾ ਪਾਣੀ ਗਾਹਾਂ ਤੇ ਗਾਹਾਂ ਛੱਡ ਕੇ ਇਹਨਾਂ ਨੇ SYL 'ਚ ਛੱਡਤਾ। SYL 'ਚ ਛੱਡ ਕੇ ਗਾਹਾਂ ਡੂਮਛੇੜੀ ਬੜਾ ਨੁਕਸਾਨ ਕਰਿਆ। ਡੂਮਛੇੜੀ ਦੇ ਗੈਲ ਅਸੀਂ ਬਹੁਤ ਸਾਲ ਇਹਦੇ ਬਾਰੇ ਘੁੰਮ ਲਏ, ਬਹੁਤ ਵਾਰ ਇਹਨਾਂ ਨਾਲ ਗੱਲਾਂ ਹੋ ਲੀਆਂ, DC, SDM ਨੂੰ ਸਾਰਿਆਂ ਨੂੰ ਅਸੀਂ ਕਹਿ ਲਿਆ, ਪਰ ਇਹਨਾਂ ਨੇ ਕੋਈ ਹੱਲ ਨਹੀਂ ਕਰਿਆ। ਸਾਨੂੰ ਰੋਕਣ ਦੀ ਬਜਾਏ, ਪਿੱਛੇ ਰੋਕਣ ਦੀ ਬਜਾਏ ਇਹਨਾਂ ਨੂੰ ਅਗਲੇ ਪਿੰਡਾਂ ਨੂੰ ਹੋਰ ਵਿੱਚ ਲਪੇਟਣ ਲੱਗੇ ਆ। ਜਦ ਕਿ ਜਿੱਥੇ ਅਸੀਂ ਖੜ੍ਹੇ ਆ, ਜਿੱਥੇ ਅਸੀਂ ਪਾਣੀ ਰੋਕਿਆ, ਉੱਥੇ ਦਾ ਪਾਣੀ ਭਾਖੜਾ ਮੈਨੇਜਮੈਂਟ ਦਾ ਪਾਣੀ ਅੱਗੇ ਚੰਡੀਗੜ੍ਹ ਨੂੰ ਵੀ ਜਾ ਰਿਹਾ ਪੀਣ ਵਾਸਤੇ। ਕੈਂਸਰ ਦੀ ਬਿਮਾਰੀ ਦਾ ਇਹ ਜੜ ਆ ਇੱਕ ਕਿਸਮ ਦੀ। ਆਹ ਦੇਖੋ, ਅੱਜ ਰਾਤੇ ਰਾਤ ਇਹਨਾਂ ਨੇ ਕਿਆ ਕਰਨ ਲੱਗੇ ਤੇ ਇਹਨਾਂ ਨੇ ਮਹਿਕਮੇ ਨੂੰ ਕੋਈ ਤਰਸ ਨਹੀਂ, ਲੋਕਾਂ ਤੇ ਕੋਈ ਉਹ ਨਹੀਂ ਹੈਗੀ। ਕਿਆ ਪਿੰਡਾਂ 'ਚ ਲੋਕ ਜਾਨਵਰ ਹੀ ਰਹਿੰਦੇ ਆ? ਇਹਨਾਂ ਵਾਸਤੇ ਕੋਈ ਸਹੂਲਤ ਦੇਣੀ ਹੋਣੀ ਚਾਹੀਦੀ। ਇਹਨਾਂ ਨੇ ਅੱਜ ਪਾਣੀ ਛੱਡ ਦੇਣਾ ਤਾਂ ਛੇ ਪਿੰਡਾਂ ਦੇ ਵਿੱਚ ਪਾਣੀ ਵੜ ਜਾਣਾ ਤਾਂ ਜੇ ਅੱਜ ਰਾਤੇ ਰਾਤ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਕ ਨੂੰ ਵੀ, ਸਾਰਿਆਂ ਨੂੰ ਵੀ ਇਹਦਾ ਸੰਘਰਸ਼ ਨਹੀਂ ਬਹੁਤ ਬੜੇ ਪੱਧਰ ਤੇ ਹੋਊਗਾ। ਇਹਨੂੰ ਰੋਕਿਆ ਜਾਵੇ ਪਾਣੀ ਨੂੰ, ਇਹਨੂੰ ਸੀਵਰੇਜ ਜਿਹੜੀ ਖਰੜ ਵਾਲੀ ਆ, ਉਹ ਪਾਣੀ ਨੂੰ ਰੋਕੇ ਆਪਣੇ ਪੱਧਰ ਤੇ। ਇਹਦਾ ਸਾਡਾ ਪਾਣੀ ਦਾ ਸਾਡੇ ਇੱਥੇ ਭੇਜਣ ਦਾ ਕੋਈ ਅਧਿਕਾਰ ਨਹੀਂ ਹੈਗਾ। ਵਾਹਿਗੁਰੂ ਜੀ ਖਾਲਸਾ।
ਰਵਿੰਦਰ ਸਿੰਘ ਪੰਜੋਲਾ, ਮੀਤ ਪ੍ਰਧਾਨ ਪੰਜਾਬ, ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ।
ਅੱਜ ਇਹ ਸਮੱਸਿਆ ਅੱਜ ਦੀ ਨਹੀਂ ਹੈਗੀ ਜੀ, ਇਹ ਬਹੁਤ ਪੁਰਾਣੀ ਹੈ। ਪਿਛਲੇ ਕੋਈ 6-7 ਮਹੀਨੇ ਤੋਂ ਲਗਾਤਾਰ ਅਸੀਂ ਡੀਸੀ ਸਾਹਿਬ ਨੂੰ ਤੇ ਇਹਨਾਂ ਦੇ ਅਧਿਕਾਰੀ ਕ੍ਰਿਸ਼ਨ ਕੁਮਾਰ ਨੂੰ ਲਗਾਤਾਰ ਅਸੀਂ ਮਿਲਦੇ ਰਹੇ, ਉਹਨਾਂ ਨੂੰ ਧਿਆਨ ਚ ਲਿਆਉਂਦੇ ਰਹੇ ਕਿ ਭਾਈ ਜੋ ਐਸਵਾਈਐਲ ਦੇ ਵਿੱਚ ਚੰਡੀਗੜ੍ਹ ਦਾ ਗੰਦੇ ਨਾਲੇ ਦਾ ਪਾਣੀ ਸਿੱਟਿਆ ਵਾ, ਇਸ ਨੂੰ ਬੰਦ ਕਰਾਓ, ਕਿਉਂਕਿ ਸਾਡੇ ਬਹੁਤ ਪਿੰਡਾਂ ਨੂੰ ਨੁਕਸਾਨਦੇਹ ਹੈ, ਬਿਮਾਰੀਆਂ ਫੈਲ ਰਹੀਆਂ ਇਹਦੇ ਨਾਲ ਤੇ ਸਾਡੇ ਕਈ ਬੋਰਾਂ ਦਾ ਪਾਣੀ ਗੰਦਲਾ ਹੋ ਗਿਆ ਇਹਦੇ ਨਾਲ। ਪਰ ਅਧਿਕਾਰੀ ਉਹ ਐਸੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਐ, ਪਿਛਲੀਆਂ ਸਰਕਾਰਾਂ ਦੇ ਹੋਣ ਚਾਹੇ ਹੁਣ ਇਹ ਨਵੀਂ ਬਦਲਾਅ ਦੇ ਨਾਂ ਤੇ ਆਈ ਹੈ ਇਹਨਾਂ ਦੇ ਹੋਣ, ਪਰ ਅੱਜ ਤੱਕ ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ। ਇਹ ਗੰਦੇ ਨਾਲੇ ਦਾ ਪਾਣੀ ਚੰਡੀਗੜ੍ਹ ਤੋਂ ਉਲਟਾ ਇਹ ਰੋਪੜ ਵੱਲ ਦੀ ਆ ਰਿਹਾ। ਪਰ ਅੱਜ ਇੱਕ ਨਵਾਂ ਹੀ ਹੋਰ ਤਮਾਸ਼ਾ ਦੇਖਣ ਨੂੰ ਮਿਲਿਆ, ਜਿਹੜਾ ਅਸੀਂ ਆਹ ਆ ਕੇ ਰੋਕਿਆ। ਬੰਦ ਕਰਨ ਦੀ ਬਜਾਏ, ਉੱਥੋਂ ਉਹ ਗੰਦੇ ਨਾਲੇ ਦੀ ਪਾਣੀ ਸਿੱਟਣ ਦੀ ਬਜਾਏ, ਇਹ ਅੱਜ ਕਜੌਲੀ ਪਿੰਡ ਦੇ ਕੋਲ ਨਵੇਂ ਪੈਪ ਦੱਬ ਕੇ ਰੋਪੜ ਵੱਲ ਨੂੰ ਅੱਗੇ ਨੂੰ ਪਾਣੀ, ਉਲਟੀ ਗੰਗਾ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਲਟਾ ਪਾਣੀ ਉੱਧਰ ਨੂੰ ਹੋਰ ਨੰਗਲ ਡੈਮ ਵੱਲ ਨੂੰ ਇਹ ਭੇਜ ਰਹੇ ਹੈ। ਤੇ ਜਦੋਂ ਅਧਿਕਾਰੀਆਂ ਨੂੰ ਪੁੱਛਿਆ, ਕਹਿੰਦਾ ਸਾਡੇ ਕੋਲ ਆਰਡਰ ਹੈ ਜੀ ਦੱਬਣ ਦੇ। ਮੈਂ ਕਿਹਾ ਉੱਥੇ ਆਰਡਰ ਦਿਖਾਓ ਜਿੱਥੇ ਉਹ ਪਾਣੀ ਗੇਰਿਆ ਵਾ ਐਸਵਾਈਐਲ 'ਚ, ਉਹਨੂੰ ਉੱਥੇ ਬੰਦ ਕਰਾਓ। ਪਰ ਨਹੀਂ, ਜਿੱਥੇ ਤੱਕ ਕੁੱਤੀ ਚੋਰਾਂ ਕੇ ਰਲੀ ਵੀ ਹੈ, ਮੈਂ ਤਾਂ ਇਹ ਕਹਿ ਸਕਦਾ ਸਿੱਧੀ ਉਹ। ਪਰ ਉਹ ਲੋਕਾਂ ਨੂੰ ਇਹ ਡਰਾਉਣਾ ਚਾਹੁੰਦੇ ਆ, ਪਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਪਤਾ ਨਹੀਂ ਹੈ ਕਿ ਹੁਣ ਵਾਹ ਕਿਹਦੇ ਨਾਲ ਪਿਆ। ਹੁਣ ਲੋਕ ਜਾਗ ਚੁੱਕੇ, ਅੱਗੇ ਵਾਲਾ ਕੰਮ ਨਹੀਂ ਹੈਗਾ। ਸੋ ਅਸੀਂ ਇਹ ਪੈਪ ਪੱਟ ਕੇ ਇਹਨਾਂ ਦੇ ਆ ਜਿਹੜਾ ਗੰਦਾ ਪਾਣੀ ਹੈ ਉਹਦੇ ਵਿੱਚ ਸੁੱਟਤੇ, ਕਿਉਂਕਿ ਗਾਹਾਂ ਨੂੰ ਕੋਈ ਹੋਰ ਅਧਿਕਾਰੀ ਨਾ ਇੱਥੇ ਆ ਕੇ ਫੇਰ ਕਰੇ ਤਿੰਨ ਪੰਜ ਵੀ ਅਸੀਂ ਦੱਬਣੇ ਆ। ਅਧਿਕਾਰੀਆਂ ਨੂੰ ਸਾਡੀ ਬੇਨਤੀ ਹੈ, ਸਰਕਾਰ ਨੂੰ ਵੀ ਬੇਨਤੀ ਹੈ ਕਿ ਸਾਡੇ ਕੋਲ ਪੰਗੇ ਨਾ ਲਓ, ਜਿਹੜਾ ਕੰਮ ਕਰਨੇ ਵਾਲਾ ਉਹ ਕਰੋ, ਉੱਥੇ ਬੰਦ ਕਰੋ ਜਿੱਥੋਂ ਇਹ ਪਾਣੀ ਗਿਰ ਰਿਹਾ ਧੜਾਕ ਕੋਲ ਤੇ। ਇਲਾਕੇ ਦੇ ਵਿੱਚ ਬਿਮਾਰੀਆਂ, ਡੰਗਰਾਂ ਨੂੰ ਬਿਮਾਰੀਆਂ, ਸਭ ਤੋਂ ਵੱਡੀ ਗੱਲ ਇਹਦੇ ਨਾਲ ਸਾਡੇ ਜਿਹੜੇ 100-100 ਫੁੱਟ ਵਾਲੇ ਬੋਰ ਹੈ ਉਹ ਫੇਲ ਹੋ ਗਏ, ਪਾਣੀ ਪੈ ਪੈ ਕੇ ਵਿੱਚ ਗੰਧਲਾ। ਪਰ ਸਰਕਾਰ ਪ੍ਰਸ਼ਾਸਨ ਸੁੱਤਾ ਪਿਆ ਏ। ਅਸੀਂ ਕੁੰਭਕਰਨ ਦੀ ਨੀਂਦ ਅੱਜ ਜਗਾਵਾਂਗੇ ਇਹਨਾਂ ਨੂੰ। ਅਗਰ 2-4 ਮਹੀਨੇ ਦੇ ਵਿੱਚ ਹੱਲ ਨਾ ਨਿਕਲਿਆ ਇਹਦਾ, ਫਿਰ ਵੱਡਾ ਪ੍ਰੋਟੈਸਟ ਕਰਾਂਗੇ ਅਸੀਂ ਰਲ ਕੇ ਤੇ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜ਼ਰੂਰ ਜਗਾਵਾਂਗੇ।
Tej Channel ਦੇ ਲਈ ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।